ਹੁਣ ਤੁਹਾਨੂੰ Honey gold ਕਰਨ ਲੱਗਿਆ ਮਹਿੰਗੇ ਸੋਨੇ ਤੋਂ ਅਜ਼ਾਦ, ਜਿੱਥੇ ਤੁਹਾਨੂੰ ਲੱਖਾਂ ਦਾ ਸੋਨਾ ਮਿਲੇਗਾ ਹਜ਼ਾਰਾਂ 'ਚ, ਤਾਂ ਕਿ ਤੁਸੀਂ ਘੁੰਮ ਸਕੋ ਬਾਜ਼ਾਰਾਂ 'ਚ, ਉਹ ਵੀ ਬਿਲਕੁਲ ਆਜ਼ਾਦੀ ਨਾਲ। ਆਹ ਦੇਖੋ ਜੀ, ਬੈਂਗਲ ਜਿਹੜੀ ਤੁਹਾਨੂੰ ਬਾਜ਼ਾਰ 'ਚ 3-3 ਲੱਖ ਦੀਆਂ ਮਿਲਣਗੀਆਂ, ਅਸੀਂ ਭੈਣਾਂ ਵਾਸਤੇ ਰੈਡੀ ਕਰ ਦਿੱਤੀਆਂ 10-10 ਹਜ਼ਾਰ ਦੇ ਵਿੱਚ। ਨਾਲੇ ਤੁਹਾਨੂੰ ਕੜੇ ਮਿਲ ਜਾਣਗੇ ਜੈਂਟਸ, ਇਹ ਤੁਹਾਨੂੰ 2-2, 2.5-2.5 ਲੱਖ ਦੇ ਮਿਲਣਗੇ, ਪਰ ਅਸੀਂ ਕਰ ਦਿੱਤੇ 7-8 ਹਜ਼ਾਰ ਦੇ ਤਿਆਰ। 1 ਗ੍ਰਾਮ ਗੋਲਡ ਦੇ ਵਿੱਚ ਚੇਨਸ ਰੈਡੀ ਕਰ ਦਿੱਤੀਆਂ। ਸਾਡਾ ਆਪਣਾ ਮੈਨੂਫੈਕਚਰਿੰਗ ਦਾ ਪਲਾਂਟ ਹੈ, ਇਸ ਕਰਕੇ ਅਸੀਂ 10-12 ਹਜ਼ਾਰ ਦੀ ਦੇ ਰਹੇ ਹਾਂ। ਮਾਰਕੀਟ ਦੇ ਵਿੱਚ ਤੁਹਾਨੂੰ 17 ਤੋਂ 18 ਹਜ਼ਾਰ ਦੀ ਮਿਲਦੀਆਂ ਆ। ਜਿਹੜੇ ਲੋਕ ਕਰਦੇ ਆ ਦੇਸ਼ ਨੂੰ ਪਿਆਰ, ਉਹਨਾਂ ਵਾਸਤੇ ਸਤਿਆਮੇਵ ਜਯਤੇ ਵਾਲੀ ਅਸੀਂ ਕਰ ਦਿੱਤੀਆਂ ਰਿੰਗਸ, ਬ੍ਰੇਸਲੇਟਸ ਤੇ ਪੈਂਡੈਂਟ ਸੈੱਟ ਤਿਆਰ। Honey gold ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਰੇਟ ਦੇ ਨਾਲ ਨਾਲ ਤੁਹਾਨੂੰ ਜਿੰਨਾ ਗੋਲਡ ਚੜਿਆ ਹੁੰਦਾ, ਉਨਾ ਲਿਖਿਆ ਹੁੰਦਾ ਔਰ ਇਹਦਾ ਰੰਗ ਪਾਲਿਸ਼ ਵੀ ਖਰਾਬ ਨਹੀਂ ਹੁੰਦੀ। ਤੁਸੀਂ ਇਹਨੂੰ ਟੈਸਟ ਕਰਾ ਸਕਦੇ ਹੋ, ਸੁਨਿਆਰੇ ਕੋਲ ਜਾ ਸਕਦੇ ਹੋ, ਕਸੌਟੀ ਤੇ ਰਗੜਵਾ ਸਕਦੇ ਹੋ ਤੇ ਗੋਲਡ ਹੀ ਆਏਗਾ। ਨਾਲੇ ਤੁਸੀਂ ਕੋਈ ਵੀ ਚੀਜ਼ ਲੈ ਕੇ ਜਾਂਦੇ ਹੋ, ਤੁਸੀਂ ਪਾ ਲਓ, ਹੰਢਾ ਲਓ, ਨਾਲੇ ਤੁਸੀਂ 10 ਸਾਲ ਤੱਕ ਜਦੋਂ ਮਰਜ਼ੀ ਸਾਨੂੰ ਵਾਪਸ ਕਰ ਸਕਦੇ ਹੋ, ਉਹ ਵੀ ਤੁਹਾਨੂੰ 50% ਕੈਸ਼ ਮਿਲੇਗਾ, ਜਿਹੜਾ ਕਿ ਤੁਹਾਨੂੰ ਕੋਈ ਪੂਰੇ ਹਿੰਦੁਸਤਾਨ 'ਚ ਨਹੀਂ ਦੇ ਸਕਦਾ। 20 ਤਰੀਕ ਤੱਕ ਹੁਣ ਤੁਹਾਨੂੰ ਇੱਕ ਹੋਰ ਵੱਡੀ ਸਕੀਮ ਦੇਣ ਜਾ ਰਹੀ ਹਾਂ, ਜਿੱਥੇ ਤੁਹਾਨੂੰ 10,000 ਦੀ ਸ਼ਾਪਿੰਗ ਤੇ 5000 ਦਾ ਕੜਾ ਬਿਲਕੁਲ ਫ੍ਰੀ ਦਿੱਤਾ ਜਾਏਗਾ। ਇਹ ਸਕੀਮ ਸਿਰਫ 20 ਤਰੀਕ ਤੱਕ ਹੈ। ਇਹਦੇ ਨਾਲ ਨਾਲ ਜਿਹੜੇ ਵੀ ਲੋਕੀ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਉਹ ਸਾਡੀ ਵੀਡੀਓ ਸ਼ੇਅਰ ਕਰ ਦੇਣ ਤੇ ਨਾਲੇ ਆਪਣੀ ਸਟੋਰੀ ਤੇ ਲਗਾ ਦੇਣ। ਉਹਨਾਂ ਵਿੱਚੋਂ 15 ਲੋਕਾਂ ਨੂੰ, ਲੱਕੀ ਵਿਨਰਸ ਨੂੰ ਇਹ ਕੜਾ ਬਿਲਕੁਲ ਫ੍ਰੀ ਆਫ ਕਾਸਟ ਦਿੱਤਾ ਜਾਏਗਾ।